ਹੋਰ ਠੀਕ ਆ? ਗਰਮੀ ਗਰਮੀ ਹੋ ਗਈ। ਆਹ ਨਹੀਂ ਬਸ ਮੈਂ ਕਰਤੀ।
ਬੈਠਦੇ ਨੇ ਕਹਿੰਦੇ ਜਿਹੜਾ ਅਣਜਾਣ ਹੈ ਉਹਦੇ ਕੋਲ ਨਾ ਜਾਇਓ ਜਿਹੜਾ ਵਧੀਆ ਡਾਕਟਰ ਉਹਦੇ ਕੋਲ ਜਾਓ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਸਾਰੇ ਜਾਣੇ ਬਹੁਤ ਵਧੀਆ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦੀਦੀ ਹੁਣੀ ਆ ਰਹੇ ਆ ਰੱਖੜੀਆਂ ਬੰਨਣ ਆ ਰਹੇ ਆ। ਰੱਖੜੀ ਤਾਂ ਹਜੇ ਲੇਟ ਆ ਪਰ ਪਹਿਲਾਂ ਹੀ ਆ ਰਹੇ ਨੇ। ਤੇ ਅਹ, ਕਿਉਂਕਿ ਛੁੱਟੀਆਂ ਚੱਲ ਰਹੀਆਂ ਬੱਚਿਆਂ ਦੀਆਂ ਵੀ ਦੀਦੀ ਉਹਨਾਂ ਦੀ ਛੁੱਟੀਆਂ ਚੱਲ ਰਹੀਆਂ ਕਿਉਂਕਿ ਉਹ ਡਿਊਟੀ ਕਰ ਜੌਬ ਕਰਦੇ ਆ। ਤੇ ਅਹ, ਛੋਟੇ ਦੀਦੀ ਤੇ ਵੀਰ ਜੀ ਆ ਰਹੇ ਆ ਵੱਡੇ ਦੀਦੀ ਆ ਰਹੇ ਆ ਵੱਡੇ ਵੀਰ ਜੀ ਨਹੀਂ ਆ ਰਹੇ ਕਿਉਂਕਿ ਇਹਨਾਂ ਦੀ ਜਿਹੜੀ ਢੂਹੀ ਆ ਦੁਖਦੀ ਆ ਲੰਬਾ ਸਫ਼ਰ ਨਹੀਂ ਕਰ ਸਕਦੇ। ਸੰਗਰੂਰ ਨੂੰ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ ਆ ਆਪਾਂ ਨੂੰ ਆਮ ਹੀ ਤੇ ਉਹ ਘੱਟ ਹੀ ਆਉਂਦੇ ਦੂਰ। ਤੇ ਬਾਕੀ ਮੈਂ ਸਵੇਰੇ 5 ਵਜੇ ਉੱਠ ਖੜੀ ਸੀ ਅੱਜ।
ਸਵੇਰੇ 5 ਵਜੇ ਦੀ ਉੱਠੀ ਹੋਈ ਆ ਇਹ। ਬਹੁਤ ਟਾਈਮ ਹੋ ਗਿਆ ਇਹਨੂੰ।
ਅੱਗੇ ਮੈਂ ਲੇਟ ਉੱਠਦੀ ਥੋੜਾ ਜਿਹਾ ਫਿਰ 5 ਵਜੇ ਉੱਠ ਖੜੀ ਸੀ ਉੱਠ ਕੇ ਮੈਂ ਸਾਰੇ ਸਾਫ ਸਫਾਈਆਂ ਕੀਤੀਆਂ ਪਹਿਲਾਂ ਫਿਰ ਮੈਂ ਦਾਲਾਂ ਸਬਜ਼ੀਆਂ ਬਣਾਈਆਂ ਨੇ ਇੱਕ ਦਾਲ ਬਣਾਈ ਹੈ ਸ਼ਾਹੀ ਪਨੀਰ ਦੀ ਸਬਜ਼ੀ ਤੇ ਇੱਕ ਅਰਬੀ ਦੀ ਸਬਜ਼ੀ ਬਣਾਈ ਹੈ ਇੱਕ ਰਾਇਤਾ ਬਣਾਇਆ ਵਾ। ਬਾਕੀ ਇਹਨਾਂ ਤੋਂ ਪਕੌੜੇ ਮੰਗਾ ਲਏ ਸੀਗੇ ਮੈਂ ਹੁਣ ਤੇ ਪਰ ਪਕੌੜੇ ਪਹਿਲਾਂ ਹੀ ਲੈ ਆਂਦੇ ਉਹ ਹਜੇ ਆਏ ਨਹੀਂ ਹੈਗੇ। ਮੈਂ ਇਹਨਾਂ ਨੂੰ ਕਿਹਾ ਦਾ ਫੋਨ ਤੇ ਆਏ ਸੀਗਾ ਵੀ ਉਹਨਾਂ ਦੇ ਹਿਸਾਬ ਨਾਲ ਦੇਖ ਕੇ ਲੈ ਕੇ ਆਏ ਪਹਿਲਾਂ ਚੱਕ ਲਿਆ ਉਹ ਠੰਡੇ ਹੋ ਜਾਣੇ ਆ ਉਹ।
ਪਤਾ ਕਿ ਵਾਰੀ ਵਾਰੀ ਜਾਣਾ ਹੀ ਬਹੁਤ ਔਖਾ ਲੱਗਦਾ ਮੈਨੂੰ ਫਿਰ।
ਠੰਡੇ ਖਾਣੇ ਫਿਰ ਠੰਡੇ ਦਾ ਪਨੀਰ ਪਨੀਰ ਵਾਲੇ ਪਕੌੜੇ ਤਾਂ ਊਈਂ ਚੀੜੇ ਹੋ ਜਾਂਦੇ ਠੰਡੇ।
ਨਹੀਂ ਠੰਡੇ ਹੁੰਦੇ ਹੀ ਨਹੀਂ ਹੈਗੇ ਉਹ। ਠੰਡੇ ਨਹੀਂ ਹੁੰਦੇ। ਉਹ ਮਾਈਕ੍ਰੋਵੇਵ 'ਚ ਗਰਮ ਕਰ ਲਿਓ।
ਤੇ ਦੇਖੋ ਜੀ ਇਹੀ ਆਪਾਂ ਨੂੰ ਤਿਉਹਾਰਾਂ ਤੇ ਹੀ ਹੁੰਦਾ ਕੁੜੀਆਂ ਨੂੰ ਪੇਕੇ ਆਉਣ ਜਾਣ ਦਾ ਤਿਉਹਾਰਾਂ ਤੇ ਆਪਾਂ ਇਕੱਠੇ ਹੁੰਨੇ ਆ। ਚਲੋ ਅੱਜ ਵਧੀਆ ਦਿਨ ਆ ਖੁਸ਼ੀਆਂ ਵਾਲਾ ਦਿਨ ਆ। ਸਾਰੇ ਇਕੱਠੇ ਹੋ ਜਾਣਗੇ ਨਾਲੇ ਨਾਲੇ ਵਧੀਆ ਵਧੀਆ ਤਿਉਹਾਰ ਮਨਾਇਆ ਜਾਊਗਾ ਰੱਖੜੀਆਂ ਦਾ। ਤੇ ਇਹ ਤਿਉਹਾਰ ਸਾਰੀਆਂ ਭੈਣਾਂ ਲਈ ਵਧੀਆ ਵਧੀਆ ਰਹੇ ਭਰਾਵਾਂ ਲਈ ਵਧੀਆ ਰਹੇ। ਸਾਰੀਆਂ ਭੈਣਾਂ ਆਪਣੇ ਭਰਾਵਾਂ ਦੇ ਰੱਖੜੀ ਬੰਨਣ ਜ਼ਰੂਰ ਜਾਣ। ਜਿਹੜੇ ਗੁੱਸੇ ਉਹ ਵੀ ਜਾਣ।
ਸਹੀ ਗੱਲ ਆ।
ਕਿਉਂਕਿ ਗੁੱਸੇ ਗੱਲੇ ਚੱਲਦੇ ਹੀ ਰਹਿੰਦੇ ਆ ਨਾ ਆਪਾਂ ਹੀ ਵਿਛੜ ਗੁੱਸੇ ਤੇ ਚੱਲਦੇ ਰਹਿੰਦੇ ਆਪਾਂ ਹੀ ਵਿਛੜ ਕੇ ਮਰ ਜਾਣਾ। ਤੇ ਦੋਨਾਂ ਤਰ੍ਹਾਂ ਤੋਂ ਹੀ ਨਾ ਆਪਾਂ ਨੂੰ ਵਧੀਆ ਵਧੀਆ ਪਿਆਰ ਨਾਲ ਰਹਿਣਾ ਚਾਹੀਦਾ ਭੈਣ ਭਾਈਆਂ ਦੋਨਾਂ ਨੂੰ।
ਹਾਂਜੀ ਦੀਦੀ ਹੁਣੀ ਆ ਗਏ ਚਾਹ ਬਣਾ ਰਹੀ ਆ ਬਲਜਿੰਦਰ। ਹਾਂ ਪਲੀਜ਼ ਹਾਂ ਛੋਟੇ ਦੀਦੀ ਆ ਗਏ ਵੱਡੇ ਵੀ ਬਸ ਆ ਗਏ।
ਛੋਟੇ ਆ ਗਏ ਵੱਡੇ ਨਹੀਂ ਆਏ ਹਜੇ। ਦੇਖੀ ਠੰਡੇ ਹੋ ਗਏ ਪਕੌੜੇ।
ਕੋਈ ਗੱਲ ਨਹੀਂ। ਨਹੀਂ ਇਹ ਨਹੀਂ ਭਾਂਡਾ ਹੈਗਾ ਮਾਈਕ੍ਰੋਵੇਵ ਵਾਲਾ ਉਹ ਦਿੰਦੇ ਨੇਗੇ।
ਹਾਂ ਉਹ ਵਾਲੇ ਫਿਰ
ਹੁਣ ਗਰਮ ਕਰਨ ਲੱਗਿਆ ਇਹਨਾਂ ਨੂੰ ਪਕੌੜਿਆਂ ਨੂੰ ਠੰਡੇ ਹੋ ਗਏ ਪਏ ਪਏ ਕਿਉਂਕਿ ਟਾਈਮ ਹੋ ਗਿਆ ਮੈਨੂੰ ਲਿਆਂਦਿਆਂ ਨੂੰ।
ਹਜੇ ਤਾਂ ਨਿੱਕੇ ਸੀਗੇ। ਛੋਟੀ ਆਪਸ਼ਨ ਲਾ ਲਓ। ਫਿਰ ਹਿਲਾ ਕੇ ਨਰਮ ਹੋ ਜਾਂਦਾ।
ਸਮੋਸੇ ਮੈਂ ਕਿਹਾ ਇੱਕ ਵਾਰ ਗਰਮ ਕੀਤੇ ਨਰਮ ਹੋ ਗਏ ਸੀਗੇ ਨਾ। ਉਦੋਂ ਵੱਡੇ ਦੀਦੀ ਆਏ ਹੋਏ ਸੀ ਮੈਨੂੰ ਲੱਗਦਾ।
ਦੇਖੋ ਤੁਹਾਡੀਆਂ ਆਪਸ਼ਨ ਦੱਸੋ ਕਿਵੇਂ ਕਿਵੇਂ ਨੇ। ਛੋਟੀ ਆਪਸ਼ਨ ਲੈ ਲਓ।
ਚਲੋ ਦੇਖੋ ਦੱਸੋ।
ਟਾਈਮ ਬਹੁਤ ਲੱਗ ਗਿਆ ਆਉਣ ਨੂੰ ਹਨਾ।
ਐਂ ਲੱਗ ਜਾਂਦਾ ਹੈ। ਅਸੀਂ ਆਰਾਮ ਨਾਲ ਆਉਂਦੇ ਹਾਂ ਰਸਤੇ 'ਚ ਖੜਾ ਕੇ ਵਾਸ਼ਰੂਮ ਗਏ ਜਿਵੇਂ।
ਦੂਰ ਤਾਂ ਕਿੰਨੀ ਹੈ? ਅੱਛਾ।
ਫਿਰ ਡਰਾਈਵਰ ਬਦਲੇ।
ਹਾਂ ਹਾਂ। ਦੀਦੀ ਦੇ ਲਾ ਕੇ ਲੈ ਕੇ ਆਏ ਆਉਂਦੇ ਹੋਏ। ਪਹਿਲਾਂ ਵੀਰ ਜੀ ਸੀਗੇ।
ਹਾਫ ਹਾਫ।
ਬਦਲ ਬਦਲ ਕੇ ਚਲਾਈ ਗੱਡੀ ਹੈ। ਆ ਵਧੀਆ ਨਾਲ ਥੱਕਦਾ ਨਹੀਂ ਬੰਦਾ।
ਮੈਂ ਹਾਰ ਦਿੰਦੀ ਹਾਂ, ਮੈਂ ਕਿਹਾ ਜਿੰਨੇ ਮਰਜ਼ੀ ਲੰਬੇ ਚਲੇ ਜਾਓ ਦੋ ਤਿੰਨ ਡਰਾਈਵਰ ਹੋਣ ਆਪਦਾ ਚਲਾਈ ਜਾਓ ਬਦਲ ਬਦਲ ਕੇ ਸੀਟਾਂ।
ਹਾਂ
ਇਹ ਤਾਂ ਪੂਰੀ ਟੌਰ ਲਾਈ ਹੋਈ, ਬੂਟ ਵੀ ਮੈਚ ਕੀਤੇ ਹੋਏ ਨਾਲ ਹੈ।
ਲੈ ਫਿਰ ਆਈ
ਰਬੜ ਬੈਂਡ ਵੀ ਮੈਚ ਕੀਤਾ ਹੋਇਆ।
ਗੱਡੀ ਡਰਾਈਵ ਕਰਨੀ ਸੀ।
ਰਬੜ ਬੈਂਡ ਵੀ ਨਾਲ ਦਾ।
ਜਿੱਤੇ ਜਿੱਤੇ ਪਾਉਣੇ ਸੀ ਗੱਡੀ ਡਰਾਈਵ ਕਰਨੀ ਸੀ।
ਪੂਰੀ ਮੈਚਿੰਗ ਆ।
ਪਿਛਲੀ ਵੀਡੀਓ 'ਚ ਜਦੋਂ ਅਸੀਂ ਗਏ ਸੀਗੇ ਉਹ ਅਹ, ਦੀਦੀ ਏਦਾਂ ਹੀ ਬੈਠੇ ਸੀਗੇ ਨਹਾਤੇ ਹੋਏ ਸੀਗੇ ਛੁੱਟੀ ਸੀਗੀ ਕੰਮ ਕਰ ਰਹੇ ਸੀ ਆਪਦਾ ਤਾਂ ਨਹੀਂ ਤਿਆਰ ਹੋਏ ਹੋਏ ਸੀਗੇ।
ਹੂੰ।
ਈਜ਼ੀ ਹੁੰਦੇ ਆ।
ਇਹਨਾਂ ਨੂੰ ਐਂ ਥੱਲੇ ਦੋ ਕਿਉਂ ਯਾਰ
ਹਾਂ ਹੋ ਗਏ ਹੋ ਗਏ।
ਹੋ ਗਏ ਉਹ ਬਹੁਤ ਆ ਫਿਰ।
ਆ ਦੇਖੋ ਹੋਏ ਨਹੀਂ ਕੋਈ ਪ੍ਰੋਬਲਮ ਨਹੀਂ ਹੋਈ ਇਹਨਾਂ ਨੂੰ।
ਹੂੰ
ਹਾਰਡ ਤਾਂ ਨਹੀਂ। ਇਹ ਜੇ ਕਰਨਾ ਵੀ ਹੋਵੇ ਨਾ ਇਕੱਠੇ ਨਾ ਕਰੇ ਇਹਨਾਂ ਨੂੰ ਜਿਵੇਂ ਅੱਧਾ ਮਿੰਟ ਲਾ ਲਿਆ ਫਿਰ ਅੱਧਾ ਲਾ ਦੇਵੇ ਫਿਰ ਅੱਧਾ ਲਾ ਦੇਵੇ।
ਹੂੰ।
ਜਦੋਂ ਆਪਾਂ ਇੱਕ ਵਾਰ ਇਕੱਠੇ ਹੀ ਕਰ ਦਿੰਨੇ ਆ ਫਿਰ ਥੋੜਾ ਪ੍ਰੋਬਲਮ ਹੁੰਦੀ ਹੈ।
ਹੂੰ
ਇਹ ਨਹੀਂ ਸੀ ਕਿਹਾ ਵੀ ਆਹ ਚੀਜ਼ ਸਾਨੂੰ ਪਸੰਦ ਨਹੀਂ।
ਮੈਂ ਤਾਂ ਸਾਰਾ ਕੁਝ ਹੀ ਖਾ ਲੈਂਦੀ ਹਾਂ ਇਹ ਵੀ ਸਾਰਾ ਕੁਝ ਖਾਂਦੇ ਨੇ।
ਲੈ ਵੀ ਬੈਗ ਬੂਗ ਫੜੋ ਭੂਆ ਦਾ।
ਲਓ ਜੀ ਵੱਡੀ ਭੈਣ ਆ ਗਈ ਹੁਣ।
ਹੋਰ ਠੀਕ ਆ?
ਗਰਮੀ ਗਰਮੀ ਹੋ ਗਈ। ਆਹ ਮਿੰਨੀ ਬੱਸ ਨੇ ਕਰਤੀ। ਮਿੰਨੀ ਆ ਗਈ ਸੀ। ਹਾਂ। ਫਸਟ ਮਗਰੋਂ ਆਈ। ਹਾਂ।
ਸੋਰੀ ਤੂੰ ਲੇਟ ਹੀ ਹੋ ਗਈ 12 ਵਜੇ ਤੇ।
ਮੈਨੂੰ ਉੱਥੋਂ ਬੱਸ ਨਹੀਂ ਮਿਲੀ।
ਇੱਥੋਂ।
ਇੱਥੋਂ ਨਹੀਂ ਉਹ ਜਲੰਧਰ ਵਾਲੀ ਜਿਹੜੀ ਆਉਂਦੀ ਸੀ ਉਹ ਬੜੀ ਹੌਲੀ ਹੌਲੀ ਆਈ ਆ।
ਅੱਛਾ।
ਹੈਗੀ ਉਹ ਸੀ।
ਹਾਂ।
ਪਾਣੀ ਪਿਲਾ ਦੇ ਪਹਿਲਾਂ।
ਪਹਿਲਾਂ ਪਾਣੀ ਦੇ ਕੈਂਪਰ ਚ ਲੈ ਲਈ।
ਵੀਡੀਓ ਬਣਾ ਰਹੇ ਹੋ?
ਉੱਪਰ ਦੀ ਵੀ ਬਣਾ ਲਈ ਬਣਾ ਲੈ।
ਨਾ ਮੇਰੀ ਕਾਹਦੀ ਬਣਾਉਣੀ ਹੈ?
ਆਏ ਹੋਏ ਨੇ ਨਾ।
ਨਾ ਨਾ ਆਪਾਂ ਕਾਹਦੀ ਬਣਾਉਣੀ? ਆਪਾਂ ਇਹਨਾਂ ਚੀਜ਼ਾਂ ਦੇ ਸ਼ੌਕੀਨ ਨਹੀਂ ਹੈਗੇ।
ਆ ਨਾਲੇ ਹੈ ਪਈਆਂ ਨੇ ਕਿੰਨੀਆਂ ਹੈ
ਕੋਈ ਨਾ ਪਈਆਂ ਰਹਿਣ ਪਈਆਂ ਰਹਿਣ ਪਈਆਂ ਰਹਿਣ।
ਦੋਹਾਂ ਚੀਜ਼ ਸਜਾ ਲਓ ਪਲੇਟ ਤਾਂ ਉਹ ਦੋ ਲਏ ਨੇ।
ਸਜਾ ਲਾ ਫਿਰ।
ਉੱਥੇ ਆ ਜਾਂਦੀ ਉੱਥੇ ਨਹੀਂ ਬਸ
ਲਿਪਸਟਿਕ ਹੁਣ ਲਾਈ ਹੈ ਕਿ ਪਹਿਲਾਂ ਹੀ ਸੀ?
ਹੋਰ।
ਸਾਹਮਣੇ।
ਰੁਲ ਗਈ ਰਾਤੀ ਹੈ।
ਰਾਹ ਚ ਰੁੜ ਗਏ।
ਲੈ ਵੀ ਇਹ ਕਾਰਟੂਨ ਪਤਾ ਨਹੀਂ ਕਿਹੜਾ ਹੈ। ਸੋਹਣਾ ਸੋਹਣਾ। ਇਹ ਤਾਂ ਬਾਅਦ ਚ ਊਂ ਵੀ ਕੰਮ ਆਜੂ ਕੋਟੀ ਤੇ ਲਾ ਲਓ ਪੱਟ।
ਮੈਂ ਕਿਹਾ ਪਹਿਲਾਂ ਤਾਂ ਲੱਗੀ।
ਟੈਡੀ ਬੀਅਰ ਆ ਟੈਡੀ ਬੀਅਰ।
ਉਹ ਖੁਸ਼ ਹੋ ਰਿਹਾ ਵੀ ਮੇਰੇ ਬੰਨੂਗੀ ਇਹ।
ਹੋਰ।
ਚਲ। ਜੋੜ ਰਿਹਾ ਤੰਦਰੁਸਤ
ਦੂਸਰੀ ਬਣਾ ਦੇ।
ਚਲ ਟੰਗ ਲਾ ਆਪਣੀ। ਉਹ ਮੂੰਹ ਮਿੱਠਾ ਕਰਦੇ ਬਸ।
ਕੋਈ ਅਸਰ ਨਹੀਂ ਬਣਦਾ।
ਬਲਜਿੰਦਰ ਨੂੰ ਦੇ ਦੇ।
ਕੀ? ਰੱਖੜ ਆ ਲਈ ਹੋਈ ਆ ਮੈਂ।
ਮੈਂ ਤਾਂ ਰੱਖਣ ਲੱਗਾ ਲੈ ਬਲਜਿੰਦਰ।
ਜੇ ਸੇਮ ਟੂ you ਬੰਨਣੀ ਹੈ ਤਾਂ ਸੇਮ ਟੂ ਯੂ ਬੰਨ
ਆ ਜਾ ਵੀ।
ਦੱਸਿਆ ਟੂ ਬੰਦ
ਧਾਗੇ ਧਾਗੇ ਜਿਹਾ
ਹੂੰ ਧਾਗੇ ਮਜ਼ਬੂਤ ਹੁੰਦਾ ਹੈ। ਇੱਧਰ ਧਾਗਾ ਜ਼ਿਆਦਾ ਹੈ ਇੱਧਰ ਪਾਸੇ ਘੱਟ ਆ ਬਲਜਿੰਦਰ। ਦੀਦਾ ਦਾ ਵੀ ਨਹੀਂ ਕੁਛ।
ਐਨਕ ਲਾ ਕੇ ਨਹੀਂ ਦਿਖਦੀ।
ਮੈਂ ਕਿਹਾ ਉਹ ਮਹਾਵੀਰ ਤਾਂ ਛੋਟਾ ਗੁਰਮੇਹਰ ਵੱਡਾ।
ਮੈਂ ਕਿਹਾ ਕਿਤੇ ਉਹ ਕਹੇ ਵੀ ਮੇਰੀ ਉਹ ਅੱਡ ਦੀ ਕਰਤੀ।
ਨਹੀਂ ਉਹ ਨਹੀਂ ਕਹਿੰਦਾ ਕੁਛ। ਮੈਂ ਕਿਹਾ ਵੀ ਜਿਹਨੇ ਮੰਨਣੀ ਆ ਮੰਨ ਲੂਗਾ।
ਆਪਾਂ ਇੱਕੋ ਜਿਹੇ ਕਰ
ਮਨਾ ਉਹਦੀ ਤਾਂ।
ਬਹਿ ਜਾ ਬਲਜਿੰਦਰ ਤੂੰ ਵੀ ਨਾਲ ਹੀ।
ਨਾਲ ਹੀ ਬਹਿ ਜਾਓ ਫਿਰ ਦੋਹਾਂ ਦੇ ਇਕੱਠੇ ਹੀ ਬੰਨੀ ਜਾਊ ਮਾੜੀ ਜਿਹੀ ਉੱਥੇ ਬਹਿ ਜੂਗੀ।
ਕੋਈ
ਲੈ। ਇਹ ਐਂ ਕਹਿੰਦੇ ਨੇ ਵੀ ਸਾਈਡ ਤੇ ਗੱਠ ਦੋ ਨਾ ਇੱਕ ਤਾਂ ਇੱਕ ਵੱਡਾ ਰੱਖਿਆ ਹੋਇਆ ਇਹਨਾਂ ਨੇ ਇੱਕ ਛੋਟਾ ਰੱਖਿਆ
ਬਾਅਦ ਚ
ਥੰਬਨੇਲ ਨੂੰ ਫੋਟੋ ਖਿੱਚਣੀ ਇੱਕ ਅੱਧੀ ਵਿੱਚ।
ਹਾਂ ਇਹਦਾ ਵੀ ਆਈ ਆ ਬਲਜਿੰਦਰ।
ਹਾਂਜੀ।
ਇਹਦਾ ਵੀ ਆਈ ਆ। ਸੈੱਟ ਕਰ ਲਿਓ ਬਾਅਦ ਚ।
ਹਾਂ।
ਆ ਦੇਖੋ ਬਾਤ ਸਾਈਡ ਲੈ।
ਪੀਸ ਬਹੁਤ ਵੱਡੇ ਵੱਡੇ ਆ।
ਕਟਾਰੀ ਤੋਂ ਲਈ ਸੀ ਕਟਾਰੀ ਤੋਂ ਲਈ ਸੀ।
ਹੂੰ।
ਇਹ ਵੀ 1900
ਆ ਵੀ ਆ।
ਉਹਦੀ ਸਵਾਦ ਸੀਗੀ ਉਧਰ ਮਠਿਆਈ ਜਿਹੜੀ ਤੁਸੀਂ
ਨਹੀਂ ਮੈਂ ਇਹਨੂੰ ਕਿਹਾ ਚਲੋ ਆਪਾਂ ਵੀ ਕੇਟੀ ਤੋਂ ਲੈ ਲਿਆ ਕਰੋ ਵਿਚਾਰਾ ਮੈਨੂੰ ਕਹਿੰਦਾ ਵੀ ਹੁੰਦਾ ਮਾਸਟਰ ਜੀ ਦਰਸ਼ਨ ਦਿਆ ਕਰੋ। ਮੈਂ ਕਿਹਾ ਵੀ ਮੈਨੂੰ ਤਾਂ ਸ਼ੂਗਰ ਹੈ।
ਸੱਤ ਵਜੇ ਖੋਲਦੇ ਨੇ।
ਤੁਸੀਂ ਵੀ ਆਓ ਵੀ ਖਾਓ ਪੀਓ।
ਸੱਤ ਵਜੇ ਖੋਲਦੇ ਸੱਤ ਵਜੇ।
ਮੈਂ ਕਿਹਾ ਮੈਨੂੰ ਤਾਂ ਸ਼ੂਗਰ ਹੈ ਭਾਈ।
ਮਹਾਵੀਰ ਛੋਟਾ ਜਿਹਾ ਪਟਕਾ ਬੰਨਿਆ ਬਸ।
ਮੈਂ ਕਿਹਾ ਮੈਂ ਤਾਂ ਖਾਂਦਾ ਨਹੀਂ।
ਆਹ ਬੜ
ਹੋਰ ਉਹਨਾਂ ਨੂੰ ਹੋ ਜਾਓ।
ਹਾਂ ਵੀ
ਭੂਆ ਜੀ ਉੱਧਰ ਬੈਠਣਗੇ ਜਗ੍ਹਾ ਰੋਕ ਹੋਰ।
ਬਸ ਬਸ ਮੈਂ ਤਾਂ ਪਤਲੀ ਨਹੀਂ ਪਹਿਲਾਂ।
ਸਾਰੇ ਜਾਣੇ ਇੰਨੇ ਪਤਲੇ ਹੋ ਲੈ ਵੀ ਬੰਨ।
ਕਿਹੜੀ ਬਣਾਉਣੀ ਹੈ ਗੁਰਮੇਹਰ?
ਕੋਈ ਵੀ ਆਉਂਦਾ।
ਇਹ ਤਾਂ ਧਾਗੇ ਵਾਲੀ ਬੰਨ ਲੂਗਾ ਫੇਰ।
ਆਹ।
ਹਾਂਜੀ ਹਾਂਜੀ।
ਉਹ ਟੈਡੀ ਬੀਅਰ ਵਾਲੀ ਬੰਨ
ਉਹ ਤਾਂ ਕੁਦਰਤੀ ਆ ਗਿਆ ਟੈਡੀ ਬੀਅਰ।
ਇਹ ਉੱਚਾ ਚੱਕਤਾ ਜੀ ਪਹਿਲਾਂ ਤਾਂ ਨਹੀਂ ਸੀ ਇੰਨਾ ਉੱਚਾ ਹੁੰਦਾ।
ਇੰਨਾ ਹੀ ਸੀਗਾ ਵੀਰ ਜੀ।
ਇੰਨਾ ਹੀ ਹੈ।
ਅੱਛਾ ਜੀ।
ਪਹਿਲਾਂ ਵੀ ਨਹੀਂ। ਦੇਰ ਲੱਗੀ ਹੋਈ ਹੈ।
ਹੂੰ।
ਕਈ ਵਾਰ ਆਪਣਾ ਧਿਆਨ ਨਹੀਂ ਜਾਂਦਾ।
ਆਹ ਪਿੰਨ ਚੁੱਭੀ ਆਹ ਪਿੰਨ ਕੱਢੀ। ਐਨਕ ਲਾਤੀ ਤਾਂ ਵੀ ਨਹੀਂ ਦਿਸਿਆ। ਇਹ ਜਵਾਕ ਦੇ ਚੁੱਭ ਗਈ
ਇਹ ਵਿੱਚੋਂ ਐਂ ਨਿਕਲਿਆ ਹੋਇਆ।
ਨਿਕਲ ਗਿਆ। ਇੱਕ ਧਾਗਾ ਛੋਟਾ ਇੱਕ ਵੱਡਾ ਨਾ।
ਉਹ ਕਹਿੰਦੇ ਨੇ ਸਾਈਡ ਤੇ ਗੱਠ ਦੋ ਥੱਲੇ ਦੋ ਨਾ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਮੈਂ ਕਿਹਾ ਫਿਰ ਮਹਾਵੀਰ ਤੂੰ ਤੁਹਾਨੂੰ ਤਾਂ ਬਰਫੀ ਖਵਾਤੀ ਚਾਕਲੇਟ ਲਿਆਂਦੀ।
ਚਲ ਬਰਫੀ ਵੀ ਖਵਾ।
ਇੱਕ ਦਾ ਫੜ ਇੱਕ ਦਾ ਟੈਡੀ ਵਾਲੀ ਬੰਨੂ ਹੈ?
ਉਹ ਟੈਡੀ ਦੇ ਨਾਂ ਤੇ ਪਹਿਲੇ ਹੀ ਆ ਇਹਨਾਂ ਨੇ ਠੀਕ ਕੀਤਾ ਹੋਇਆ।
ਖੁਸ਼ ਹੋ ਗਿਆ ਸੀ।
ਆਪਣੇ ਤੇ ਚੇਪਣ ਵਾਲਾ ਸਟicker ਹੈ।
ਉਹਨਾਂ ਨੂੰ ਕਰਕੇ ਬੰਨੇ ਤਾਹਾਂ ਨੂੰ ਹੱਥ।
ਉਹਨੂੰ ਪਤਾ ਹੈਗਾ ਇਹ ਲੈ ਵੀ ਨਾ ਜਾਵੇ। ਇੱਕ ਇੱਕ।
ਜੇ ਇੱਧਰ ਬਰਨਾਲਾ ਬਰਨਾਲੇ ਤੋਂ ਰਾਏਕੋਟ ਰਾਏਕੋਟ ਤੋਂ ਜਗਰਾਉਂ ਆ ਜਾਵੇ।
ਹਾਂਜੀ।
ਜਗਰਾਉਂ ਤੋਂ ਨਕੋਦਰ ਨਕੋਦਰ ਤੋਂ।
ਨਕੋਦਰ ਨੂੰ ਸਿੱਧਾ ਕਪੂਰਥਲਾ। ਆ ਮੰਡੀ ਕੋਲੇ ਆ ਜਾਂਦਾ ਰਸਤਾ।
ਹਾਂ।
ਸੜਕ ਵਧੀਆ?
ਬਹੁਤ ਵਧੀਆ ਹਾਂਜੀ।
ਟੋਲ ਵੀ ਪੈਂਦਾ।
ਸਸਤਾ ਹੀ ਪੈਂਦਾ ਉਹੀ ਨਾ 90 ਰੁਪਏ
ਇੱਕ ਪੈਂਦਾ ਨੱਬੇ
ਕਦੇ ਆ ਕੇ ਦੇਖਾਂਗੇ ਚਲੋ।
ਦਾ ਉਹੀ ਆ।
ਪਰ ਹੁਣ ਤਾਂ ਕਿੱਥੇ ਆ ਜਾਊਗਾ।
ਗੱਲੇ ਗੁੱਲੇ ਖੋਲੇ ਆਪਦੇ।
ਇਹ ਛੋਟੇ ਬੱਚਿਆਂ ਨੂੰ ਤਾਂ ਵੈਸੇ ਮਾਫ ਨੇ।
ਗੱਲੇ ਨਹੀਂ ਕਦੇ ਬੱਚੇ ਖੋਲਦੇ ਹੁੰਦੇ। ਬਸ ਛੋਟੇ ਬੱਚੇ ਤਾਂ ਬਸ ਪੈਰੀਂ ਹੱਥ ਦੋ ਵਾਰ ਲਾ ਦਿੰਦੇ ਨੇ। ਵੀ ਆਸ਼ੀਰਵਾਦ ਬਣਿਆ ਰਹੇ ਜੀ।
ਵਧੀਆ ਟੈਡੀ ਬੀਅਰ।
ਚਲੋ ਵਧੀਆ ਪਰ ਮਾਰਕਸ ਲੈਣੇ ਨੇ।
ਦੋਨੇ ਪਾਸੇ ਅੱਡ ਅੱਡ ਬੰਨ
ਅਬਵ 85 ਅੱਛਾ।
ਚਲ।
ਐ ਸਟ੍ਰੈਸ ਵੀ ਨਹੀਂ ਲੈਣਾ। ਪੜ੍ਹਾਈ ਦਾ ਸਟ੍ਰੈਸ ਵੀ ਨਹੀਂ, ਜਿੰਨਾ ਪੜ੍ਹ ਸਕਦਾ ਪੜ੍ਹ ਬਸ।
ਹਾਂ।
ਸਟ੍ਰੈਸ ਨਹੀਂ ਲੈਣਾ ਵੀ ਇੰਨੇ ਮਾਰਕਸ ਲੈਣੇ ਕੋਈ ਕੁਛ ਮਰਜ਼ੀ ਕਹੇ ਨੇ
ਲਿਆਓ ਬੰਨ
ਮੰਮੀ ਨੂੰ ਬੰਦ ਬਹਿ ਜਾ ਤੂੰ ਤਾਂ।
100% ਵਾਲੇ ਰੁਲਦੇ ਫਿਰਦੇ ਨੇ।
ਅੱਛਾ।
ਵਿੱਚ ਹੀ ਬੈਠਾ ਹੈ
ਉਹ ਤਾਂ ਰੱਖੜੀ
ਇੱਥੇ ਬੈਠਾ
ਇੱਧਰ ਹੀ ਜਗ੍ਹਾ ਬਦਲ ਲਓ।
ਬੰਨ੍ਹਤੀ ਤੇਰੇ? ਬੰਨੀ ਨੀ?
ਆ ਜਾ।
ਹਾਂ।
ਬਹਿ ਜਾ। ਆਪਣੀ ਤਾਂ ਹੋ ਗਈ ਹੁਣ ਤਾਂ ਬਹਿ ਜਾ।
ਮੈਚਿੰਗ ਮੈਚਿੰਗ ਸਕਿਨ ਦੇ ਨਾਲ।
ਮਹਾਂਵੀਰ ਦੇ ਇੱਕ ਹੋਰ ਬੰਦ
ਕਿਹੜੀ? ਬਿਨਾਂ ਟੈਡੀ ਵਾਲੀ?
ਚਲ ਠੀਕ ਆ ਹਾਂ। ਇੱਕ ਬੰਦ ਹੈ ਤੇਰਾ ਉਹਦੇ ਵਾਲੀ। ਚਲ ਆਪੇ
ਬੰਦ
ਚਲ ਬਾਕੀ ਹਾਂ ਇਹਦੀ ਇੱਕ ਵਾਰ
ਬੰਨ ਲੂ ਬਾਅਦ ਚ।
ਦੇਖੋ।
ਆਪੇ ਖਾਊਗਾ।
ਦੋਨੇ ਤੋੜ ਦੇ
ਦੋਨੇ ਇਕੱਠੀਆਂ ਕਰਕੇ ਲੈ ਲਓ।
ਲਓ ਦੇਖੋ ਮੈਨੂੰ ਤਾਂ ਪਤਾ ਨਹੀਂ ਕਿਹੋ ਜਿਹੇ ਚਾਕਲੇਟ ਨੇ।
ਲੈ ਲਓ। ਚਲ।
ਹੁਣ ਬਾਕੀ ਡੱਬਾ ਮੇਰਾ ਹੋ ਗਿਆ ਇਹ ਹਨਾ।
ਹਾਂ।
ਗॉड ਬਲੈਸ ਚਲੋ।
ਇਹ ਸਾਰਾ ਸਮਾਨ ਮੇਰੇ ਵਾਸਤੇ ਆਇਆ ਸੀ।
ਇਹ ਇਹਨਾਂ ਦਾ ਵੀ ਹੈ।
ਇਹ ਚਾਰ ਡੱਬੇ ਨੇ ਚਾਰੇ ਜਾਣੇ ਖਾ ਲਿਓ ਤੁਸੀਂ। ਇੱਕ ਪਾਪਾ ਖਾ ਲੈਣ ਹੁਣ ਜਿਹਦੇ ਚੋਂ ਘਟ ਗਈਆਂ ਤੁਸੀਂ ਉਹ ਖਾ ਲਿਓ।
ਠੀਕ ਆ।
ਇਹਦੇ ਅੰਦਰ ਚਾਰ ਬਾਕਸ ਨੇ।
ਇਹ ਚਾਰ ਨੇ।
ਚਾਰ ਨੇ।
ਹਮ।
ਠੀਕ ਹੈ ਨਾ ਚਾਰੋਂ ਦੇ ਆਪਣੇ ਖਾ ਲਿਓ।
ਠੀਕ
ਖਾ ਕੇ ਉੱਠਣਾ ਹੁਣ ਇੱਥੋਂ ਇਹ। ਫਸ ਗਿਆ ਇਹ ਖਾਂਦਾ ਨਹੀਂ ਹੈਗਾ।
ਹਾਂ ਨਹੀਂ ਮੈਂ ਪੁੱਛਿਆ ਸੀ ਮੈਂ ਕਿਹਾ ਇੱਥੇ ਰੱਖ ਦਾਂਗੇ ਖਾ ਲੇਗਾ ਉਹਨੇ ਕਿ ਮੰਨ ਗਿਆ ਉਹ।
ਚਲੋ ਕੋਈ ਨਹੀਂ ਐ ਨਾ ਕਰਿਆ ਕਰੋ ਨਹੀਂ ਖਾਂਦਾ ਖਾ ਲੈ ਜਿੰਨਾ ਖਾ ਲੇ ਠੀਕ ਹੈ ਬਸ ਇਹ ਚ ਕੀ ਹੈਗਾ। ਬੱਚੇ ਕਰੇ ਹੀ ਕਰਦੇ ਨੇ ਇਹ ਕਰਦੇ
ਉਹ ਤਾਂ ਆਪਾਂ ਧਿਆਨ ਦਿੱਤਾ।
ਔਖਾ ਹੋ ਕੇ ਖਾਊਗਾ ਔਖਾ ਹੋ ਕੇ ਖਾਊ।
ਨਹੀਂ ਮੈਂ ਉਹਨੂੰ
ਆਪਦੇ ਕੇ ਜੋਗਾ ਖਾ ਲੈਂਦਾ ਉਹ।
ਨਹੀਂ ਖਾ ਲੂਗਾ।
ਚਲੋ ਕੋਈ ਨਾ ਕੋਈ ਨਾ ਟੋਕਿਆ ਨਾ ਕਰੋ ਨਾ।
ਪੁੱਛਿਆ ਸੀ ਮੈਂ ਕਿਹਾ ਵੀ ਦੰਦੀ ਵੱਢ ਕੇ ਵਾਪਸ ਰੱਖ ਦਿੰਨੇ ਆਪਾਂ ਕੋਈ ਗੱਲ ਨਹੀਂ ਕਹਿੰਦਾ ਖਾ ਲੂੰਗਾ।
ਟਿੱਕੇ ਤਾਂ ਨੀ ਲਾਉਣੇ ਸੀ ਤੁਸੀਂ ਨੇ? ਦੇਖ ਲਿਓ ਜੇ ਲਾਉਣੇ ਨੇ।
ਬਾਣੀਏ ਬਾਣੀਏ ਲਾਉਂਦੇ ਨੇ ਵੀ ਆਪਣੇ ਤਾਂ ਹੈ ਨਹੀਂ
ਹਾਂ ਮੈਂ ਉਹ ਮਜ਼ਾਕ ਕਰਦੀ ਹਾਂ, ਕਈ ਵਾਰੀ ਬੱਚਿਆਂ ਨੂੰ ਸ਼ੌਂਕ ਹੁੰਦਾ।
ਆਹ ਦੇਖ ਕਿੰਨੀ
ਬਾਣੀਏ ਲਾਉਂਦੇ ਨੇ
ਜਦ
ਸੋਹਣੀ
ਮੱਥਾ ਟੇਕਦੇ।
ਰਵੀ ਛੋਟਾ ਹੁੰਦਾ ਸੀ ਕਹਿੰਦਾ ਉਹ ਲੋਕ ਟਿੱਕੇ ਲਾ ਕੇ ਆਉਂਦੇ ਸਕੂਲ 'ਚ ਮੇਰੇ ਵੀ ਲਾਓ।
ਪਲੇਟ ਸਜਾ ਕੇ ਦਿੰਦੇ ਨੇ ਟਿੱਕੇ ਲਾਉਣ ਨੂੰ ਇੱਕ ਚ ਚੌਲ ਮਿਰਚ ਪਾਏ ਹੋਏ ਨੇ ਇਹ ਚ ਉਹ ਹਲਦੀ ਪਈ ਹੈ ਵਿੱਚ ਆ ਓਮ
ਅਸੀਂ ਕਹਿੰਦੇ ਆਪਾਂ ਨਹੀਂ ਲਾਉਂਦੇ ਹੁੰਦੇ।
ਇਹ ਕੀ ਚੀਜ਼ ਹੈ?
ਵੀ ਲਿਖ ਲਿਖ ਕੇ ਸੁੱਟੇ ਹੋਏ ਨੇ ਛੋਟੇ ਛੋਟੇ ਜਿਹੇ।
ਇਹ ਨਹੀਂ ਨਾ
ਸਿਰਫ ਇੱਕ 200 ਰੁਪਏ ਲਾ ਲਓ। ਨਾ ਨਾ ਨਾ
ਕੋਈ ਨਾ ਸਾਲ ਬਾਅਦ ਤਿਉਹਾਰ
ਨਾ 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 ਇੰਨੇ ਨੀ ਲੈਣੇ।
ਮੇਰੀ ਗੱਲ ਸੁਣੋ ਜੀ ਤੁਹਾਡੇ ਜਵਾਕਾਂ ਦੀ ਪੜ੍ਹਾਈ ਹੈ ਇੱਕ ਮਾ ਇੱਕ ਦਿਲੋਂ ਇੱਜ਼ਤ ਮਾਨ ਚਾਹੀਦਾ ਹੈ, ਇਹ ਪੈਸਿਆਂ ਨਾਲ ਨਹੀਂ
ਹਾਂਜੀ ਹਾਂਜੀ, ਕੋਈ ਗੱਲ ਨੀ, ਦਾ ਨਹੀਂ ਇਹ ਤਾਂ।
ਇਹਦਾ ਬਾਲੇ ਪਈ
ਕੋਈ ਗੱਲ ਨਹੀਂ
ਕੁਝ ਉਹ ਹੁੰਦਾ।
ਨਹੀਂ ਨਹੀਂ।
ਕੋਈ ਗੱਲ ਨਹੀਂ
ਨਾ 200 ਰੁਪਈਆ ਲੈ ਵੀ ਬਸ ਬਾਕੀ ਮੋੜ ਦੇ।
ਨਹੀਂ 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 ਨਹੀਂ।
ਇੱਕ ਲੈਣਾ ਨਾ ਨਾ ਇੱਕ ਲੈਣਾ।
ਨਾ ਨਾ ਮੋੜ ਦੇ ਮੈਂ ਸਾਰੇ
ਬਹੁਤ ਆ ਬਹੁਤ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਕਮਲ ਉਹ ਨਹੀਂ ਨਹੀਂ
ਸਾਲ ਬਾਅਦ
ਉਹ ਠੀਕ ਹੈ ਜੀ।
ਨਾ।
ਆਉਂਦੇ ਫਿਰ।
ਤੁਹਾਡੀ ਆਮਦਨ ਦਾ ਸਾਰਾ ਕੁਝ ਐ ਨਹੀਂ ਕਰਦੇ ਹੁੰਦੇ ਨਾ।
ਇੰਨੇ ਨਹੀਂ ਚਲੋ 11 ਲੈ ਲਿਆ ਮੈਂ।
ਨਾ।
11 ਲੈ ਲੈ।
ਨਾ ਨਾ
ਨਾ 11 ਵੀ ਨਹੀਂ ਲੈਣਾ।
ਚਲੋ ਕੋਈ ਗੱਲ ਨਹੀਂ।
ਕੋਈ ਨਾ ਕੋਈ ਨਹੀਂ
200 ਲੈ ਬਸ 200 ਬਸ ਬਾਕੀ ਸਾਰਾ ਮੋੜ ਦੇ।
ਬਾਅਦ ਚ ਓਲੇ ਚ ਦੇਵਾਂਗੇ।
ਚੰਗਾ।
200 ਲੈ ਲੈ ਬਸ ਬਹੁਤ ਹੈ ਜੀ ਨਾ।
ਠੀਕ।
ਅਸੀਂ ਇਹਦੇ ਕੋਲ ਪੈਸੇ ਲੈਣ ਥੋੜੀ ਆਏ ਹਾਂ ਅਸੀਂ ਨਾ।
ਖਰਚ।
ਨਹੀਂ ਨਹੀਂ ਉਹ ਤਾਂ ਹੈ।
ਮਿਲਣ ਆਏ ਹਾਂ ਅਸੀਂ।
ਹਾਂ ਤਾਂ ਮਿਲਣ ਆਇਆ ਨਾ। ਇਹ ਕੰਮ ਨਹੀਂ।
ਇਹ ਬਾਲੇ ਹੋ ਦੇ ਦੇ।
ਨਾ ਜੀ ਨਾ।
ਬਣਾਈ ਆ ਤਾਜੀ।
ਵਾਹ ਜੀ ਵਾਹ।
ਸਵਾਦ ਆ ਰੋਟੀ ਸਬਜ਼ੀ
ਦਾਲ ਨਹੀਂ ਲੈਣੀ?
ਬਹੁਤ ਸਵਾਦ ਆ।
ਬਹੁਤ ਸਵਾਦ ਆ
ਨਾ ਜੀ ਨਾ ਬਸ। ਆ ਦੋ ਰੋਟੀਆਂ ਖਾਣੇ ਹੁੰਦੀਆਂ ਨੇ ਤੇ ਪਿਆਜ਼ ਲੈ
ਪਿਆਜ਼ ਤੇ ਸਿਰਕੇ ਵਾਲਾ ਬਹੁਤ ਸਵਾਦ ਆ।
ਇਹ ਡੈਡੀ ਵਾਲਾ ਫਾਰਮੂਲਾ ਸਿਰਕੇ ਵਾਲਾ ਪੰਜਾਬ ਵਾਲਾ।
ਬੈਠਦੇ ਨੇ ਕਹਿੰਦੇ ਜਿਹੜਾ ਅਣਜਾਣ ਹੈ ਉਹਦੇ ਕੋਲ ਨਾ ਜਾਇਓ ਜਿਹੜਾ ਵਧੀਆ ਡਾਕਟਰ ਉਹਦੇ ਕੋਲ ਜਾਓ। ਗੱਡੀ 'ਚ ਇਹ ਵੀ ਸਵੇਰੇ ਸੰਦੇਹਾ ਚੱਲੋਗੇ ਤਾਂ ਹੈ ਗੱਡੀ 'ਚ ਵੀ।
ਬਈ ਮਹਾਵੀਰ ਲੱਗਾ ਰੋਟੀ ਪਾਉਣ ਹੁਣ
ਕਾਫੀ ਦੂਰ ਪੈ ਜਾਂਦਾ ਹੈ।
ਆਈਸਕ੍ਰੀਮ ਸਵਾਦ ਆ। ਇਹ ਕਿਹੜਾ ਉਹ ਆ? ਬ੍ਰਾਂਡ। ਤੁਹਾਨੂੰ ਠੀਕ ਲੱਗੀ?
ਹੈਵਮੋਰ ਦਾ।
ਹੈ ਮੋਰ ਦੀ ਉਹ ਹੈ।
ਅਮੈਰੀਕਨ ਵਾਲੀ।
ਅੱਛਾ।
ਅੱਡੇ ਤੇ ਬ੍ਰਾਂਡ ਹੁੰਦੇ ਨੇ। ਆਪਣੇ
ਸੁਪ੍ਰੀਤੀ।
ਤੈਨੂੰ ਤਾਂ ਅੰਕਲ ਜਦ ਵੀ ਗਾਤਰਾ ਪਾਇਆ ਹੋਇਆ ਸੀ
ਉੱਥੇ
ਬੜਿਆ ਸੀ ਇੱਕ ਵਾਰ।
ਗੱਲਾਂ ਮਾਰਦੀ ਉੱਥੇ ਨਾ ਭੁੱਲ ਜਾਨੀ ਗੱਲ ਕਰਦੀ ਭੁੱਲ ਜਾਨੀ
ਭੁੱਲ ਗਈ। ਡਾਕਟਰ ਕੀ ਕਹਿੰਦਾ?
ਕੋਈ ਨਾ ਦੱਸਣ ਵਾਲੀ ਗੱਲ ਹੋਊਗੀ ਫਸ ਗਏ ਹੋਣਗੇ ਦੱਸ ਦੱਸਦੇ ਬੰਦਾ
ਇਹ ਵੀ ਹੋ ਸਕਦਾ।
ਹੈ ਉੱਥੇ ਹੀ ਹੁੰਦਾ ਹੁੰਦਾ ਕੰਮ ਇਹ ਜਿਹਾ।
ਇਹ ਵੀ ਹੋ ਸਕਦਾ।
ਡਾਕਟਰ ਦੇ ਵਾਲੀ ਗੱਲ ਹੈ ਉੱਥੇ ਵਾਲੀ ਤਾਂ ਨਹੀਂ ਭੁੱਲਣ ਵਾਲੀ ਹੈ।
ਬਲਜਿੰਦਰ ਕਹੀਂ ਮੜਾ ਕਹੀਂ ਪੁੱਛੀ।
ਉਹੀ ਕਹਿੰਦੇ ਨਾ ਦੱਸਣ ਵਾਲੀ ਗੱਲ ਹੋਊਗੀ।
ਨਾ ਮੈਂ ਡਾਕਟਰ ਨੇ ਕੀ ਕਹਿਤਾ ਕੋਈ ਪਤਾ ਨਹੀਂ। ਰਵਿੰਦਰ ਹਾਂਜੀ ਹਾਂਜੀ ਫੋਨ ਆਇਆ ਸੀ ਫਿਰ ਦੇਖ ਲਿਆ। ਵੀ ਅਸੀਂ ਦੂਰੋਂ ਆਏ ਹੋਏ ਆ ਤਾਂ ਨਹੀਂ ਨੰਬਰ ਲਿਆ।
ਨੰਬਰ ਤਾਂ ਲਿਆ ਸੀ।
ਤੇ ਉਹ ਮਲੀ ਜੀ ਸੀ ਢੂਹੀ ਮਲੀ ਸੀ।
ਆ ਕਿਹਾ
ਉਹ ਉੱਥੇ ਕਿਸੇ ਨੂੰ ਕੁਛ ਨਾ ਦੱਸੇ ਜਿਹੜੇ ਬੈਠੇ ਹੁੰਦੇ ਨੇ ਸਿੱਧਾ ਆਪਦਾ ਜਾ ਕੇ।
ਅੱਜ ਹੀ ਨਹੀਂ ਮਰੀ ਰੋਜ਼ ਮਲਦੀ ਹਾਂ।
ਉਹਨਾਂ ਨਾਲ ਨਾ ਬੋਲੇ।
ਇਹ ਤਾਂ ਮਲਦੀ ਹਾਂ ਮੈਂ।
ਜਾਵੇ। ਦੁਪਹਿਰੇ।
ਹਾਂ ਜਦੋਂ ਸਾਰੇ ਪਰਚੇ ਜੇ ਉਦਣ ਇਹ 7.5 ਟੋਕਨ ਲੈ ਲੈਂਦੇ ਨਾ ਉਦੋਂ ਬਾਅਦ ਨੰਬਰ ਚਾਹੇ ਆਉਣਾ ਹੀ ਹੈ ਜਦੋਂ ਪਰਚੀ ਕੱਟਤੀ ਫਿਰ ਤਾਂ ਸਾਢੇ ਅੱਠ ਤੱਕ
ਉਹ ਉਦੋਂ ਵੀ ਹੁੰਦੇ ਨੇ ਜੀ ਉਹਨਾਂ ਨੂੰ ਸ਼ਾਮ ਨੂੰ ਕਹਿ ਦਿੰਦੇ ਨੇ ਸ਼ਾਮ ਨੂੰ ਆਇਓ ਤੁਸੀਂ ਉਦੋਂ ਵੀ ਹੁੰਦੇ ਨੇ। ਲੈ ਮੈਂ ਤਾਂ ਇਹ ਵੀ ਦੇਖਿਆ ਦੋ ਚਾਰ ਵਾਰ ਇਹ ਆ ਕੇ ਚਲੋ ਆਪਾਂ ਤਾਂ ਹੁਣ ਘਰ ਦਾ ਜਾਂਦੇ ਆ ਐਕਸਰਸਾਈਜ਼ ਕਰਦੇ ਆ।
ਨਾ ਸੰ
ਕਰਮਪਾਲ ਯੂਨੀਵਰਸਿਟੀ ਤੋਂ ਆਇਆ ਸੀ ਇੱਕ ਵਾਰ ਵਿਚਾਰਾ ਲਿਗਾਮੈਂਟ ਹਿਲਿਆ ਹੋਇਆ।
ਪਰ ਇੱਕ ਗੱਲ ਹੈ ਇਹਦੀ ਡਾਕਟਰ ਇਹ ਰਾਣੇ ਦੀ।
ਉੱਥੇ ਪੱਟੀ ਵਾਲਿਆਂ ਨੇ ਐਕਸਰੇ ਕਰ ਫਲਾਣਾ ਕਰ ਲਿਗਾਮੈਂਟ ਦਾ ਕੋਈ ਪ੍ਰੋਬਲਮ ਨਹੀਂ ਹੁੰਦੀ।
ਇਹ ਬਿਨਾ ਉਹ ਤੋਂ ਬਿਨਾ ਸਾਰੀ ਗੱਲ ਤੋਂ ਜਿਹੜੀ ਗੱਲ ਦੱਸਦਾ ਉਹਦੀ ਠੀਕ ਹੁੰਦੀ ਆ।
ਫਿਰ ਕਹਿੰਦਾ ਵੀ ਆਪਾਂ ਕਾਊਂਟਰ ਵੀ
ਨਹੀਂ ਉਹ ਤਾਂ ਗੱਲ ਠੀਕ ਹੈ ਜੀ
ਹੂੰ।
ਬਿਠਾ ਕੇ ਆਉਣਾ ਮੈਨੂੰ ਕਹਿੰਦਾ ਗੱਡੀ 'ਚ ਆ ਜਾਓ ਮੈਨੂੰ ਕੀ ਪਤਾ ਵੀ ਗੱਡੀ 'ਚ ਕਿਉਂ ਲੈ ਕੇ ਆਉਣਗੇ।
ਉਹ ਇਹ ਇੰਟਰਨਲ ਨਹੀਂ ਜੇ ਕੋਈ ਜ਼ਿਆਦਾ ਸੀਰੀਅਸ ਕੇਸ ਆ ਜੇ ਉਹਦਾ ਜਵਾਬ ਦੇ ਦਿੰਦਾ।
ਕਹਿੰਦਾ ਸਿੱਧਾ ਰਾਣੇ ਦੇ ਚੱਲੋ।
ਉਹ ਆਪ ਹੀ ਦੱਸ ਦਿੰਦਾ ਨਾ ਵੀ ਤੁਸੀਂ ਉੱਥੇ ਜਾਓ ਉੱਥੇ ਜਾਓ।
ਮੈਂ ਕਿਹਾ ਵੀ ਇਹਦੇ ਘਰੇ ਉੱਥੇ ਦਾ ਪੈਰ ਧਰਿਆ ਦਵਾਈ ਨਹੀਂ ਲੈਣੀ ਭੀੜ ਨੂੰ ਬਹੁਤ ਅਸੀਂ ਗਏ ਉੱਥੇ
ਹੂੰ ਹੂੰ। ਪਲਸਤਰ ਪਲੁਸਤਰ ਤਾਂ ਲਾ ਦਿੰਦਾ ਪਰ ਮਾੜਾ ਮੋਟਾ ਹੀ
ਹੂੰ।
ਪਤਾ ਨਹੀਂ ਕਹਿੰਦਾ ਕਹਿੰਦਾ ਲਿਗਾਮੈਂਟ ਹਿਲਾ ਲਿਆ।
ਹੁਣ ਇਹਨਾਂ ਦੇ ਆਹ ਨ- ਪਸਲੀਆਂ ਇਹਨੇ ਹੀ ਠੀਕ ਕੀਤੀਆਂ ਨੇ ਉਦੋਂ
ਚਲੋ
ਮੈਨੂੰ ਵੀ ਮੈਡਮ ਮੈਨੂੰ ਨਾ ਮੇਰੀ ਇੱਕ ਪੈ ਜਦੋਂ ਪੈ ਜਾਂਦੀ ਹੈ ਇੱਕ ਲੱਤ ਤੇ ਬਾਂਹ ਬਿਲਕੁਲ ਸੌ ਜਾਂਦੀ ਹੈ।
ਵਿਆਹ ਵੇਲੇ। ਚੇਪੀਆਂ ਚੁੱਪੀਆਂ ਲਾ ਕੇ।
ਮੈਨੂੰ ਪਹਿਲਾਂ ਹੀ ਉਹਨੇ ਇਹੀ ਗੱਲ ਕਹੀ।
ਕਿਹਨੇ?
ਇਹਦੇ ਕਰਕੇ ਸੌਂਦੀ ਨਹੀਂ।
ਰਾਣੇ ਨੇ।
ਤੇ 7-8 ਵਜੇ ਧਰ ਕੇ ਵੀ ਮੈਂ ਤਾਂ ਮਿਲਣਾ ਹੀ ਉਹਨੂੰ ਸੁਪ੍ਰੀਤੀ ਦੀ ਮੰਮੀ ਹਮੇਸ਼ਾ ਉਹਨੂੰ ਮਿਲਦੀ ਹੈ ਵੱਡੇ ਵੱਡੇ ਟੈਸਟ ਕਰਾ ਲੈਂਦੀ ਆ ਉਹ ਨਾਲੇ।
ਜਾਂ ਉਹ ਤੇ ਕਹਿੰਦੇ ਬੰਦ ਹੋ ਗਏ। ਡਾਕਟਰ ਪ੍ਰਮੋਦ ਆ।
ਹੂੰ।
ਹਮੇਸ਼ਾ ਮਿਲਦੀ ਹੋਈ ਉਹਨੂੰ ਆ।
ਹਿਸਾਬ ਆ ਜਾਂਦਾ ਜਿਹਨੂੰ ਹਾਂ ਜਿਹਨੂੰ ਹਿਸਾਬ ਆ ਜਾਂਦਾ ਬਸ।
ਕਦੇ ਨੀ ਦੂਜੇ ਨੂੰ ਮਿਲੀ। ਹੂੰ। ਉਹ ਕਹਿੰਦੇ ਦੂਜਿਆਂ ਤੋਂ ਨਹੀਂ ਅਸੀਂ ਕਦੇ ਦਵਾਈ ਲਈ।
ਉਹ ਵੀ
ਅੱਧੀ ਬਿਮਾਰੀ ਦਾ ਬਸ ਜੇ ਇੱਧਰ ਉੱਧਰ
ਚਾਹ ਬਣਾਉਣੇ ਆ ਮੈਂ।
ਲੈ
ਚਾਹ ਧਰੀ ਆ। ਵੀਰ ਜੀ ਬਾਹਲੀ ਕਾਹਲੀ ਕਰਨ ਲੱਗ ਜਾਣ ਦੀ। ਸਾਢੇ ਤਿੰਨ ਹੋਏ ਆ, ਸਾਢੇ ਤਿੰਨ ਵਜੇ ਕਾਹਲੀ ਕਰਨ ਲੱਗ ਗਏ।
ਉਹ ਕਹਿੰਦਾ ਮੈਂ ਲੇਟ ਹੁੰਦਾ ਸੀ।
ਤੇ ਅਸੀਂ ਵੀਰ ਜੀ ਨੂੰ ਕਹਿ ਨਹੀਂ ਸਕਦੇ ਵੀ ਹੋਰ ਬਹਿ ਜਾਓ। ਜ਼ੋਰ ਵੀ ਨਹੀਂ ਪਾ ਸਕਦੇ।
ਨਹੀਂ ਚੁਗਲੀਆਂ ਅਸੀਂ ਕਿਸੇ ਦੀਆਂ ਨਹੀਂ ਕਰਦੇ।
ਦੁੱਖ ਦੀ ਗੱਲ ਕਰਦੇ ਆ।
ਦੁੱਖ ਦੀ ਕਰਦੇ ਆ ਵਿਚਾਰੇ ਵਧੀਆ ਸੀਗੇ ਅਸੀਂ ਗਏ ਸੀ ਇੱਕ ਵਾਰੀ। ਇੱਕ ਵਾਰੀ।
ਹਾਂ ਮੋਗੇ ਵਾਲੇ ਮਾਮੀ ਜੀ ਹਾਂ ਵਧੀਆ ਸੀਗੇ ਉਹ ਤਾਂ ਸਾਊ ਸੀਗੇ।
ਹੂੰ। ਅਸੀਂ ਉਹਨਾਂ ਕੋਲ ਗਏ ਸੀ।
ਬਿਲਕੁਲ ਐ ਸ਼ਾਂਤ ਸੀ ਕੁਛ ਵੀ ਨਹੀਂ ਸੀ ਬੋਲਦੇ ਕਿਸੇ ਨੂੰ।
ਅਸੀਂ ਵੀ ਜਾ ਕੇ ਆਏ ਸੀ। ਖਾਣਾ ਖੂਣਾ ਪੂਰਾ ਏਵਨ ਬਣਾਉਂਦੇ ਸੀ ਉਹ ਜਦੋਂ ਵਧੀਆ।
ਅਸੀਂ ਉਦੋਂ ਜਦੋਂ ਗਏ ਆਪਾਂ ਫਿਰੋਜ਼ਪੁਰ ਅਸੀਂ ਆਉਂਦੇ ਇੱਕ ਦਿਨ ਰਾਤ ਰਹਿ ਕੇ ਆਏ ਸੀ ਅਸੀਂ ਇੱਕ ਵਾਰੀ।
ਅੱਛਾ।
ਹਾਂ।
ਇੱਕ ਵਾਰੀ ਗਏ ਸੀ ਬਸ।
ਅਸੀਂ ਵੀ ਇੱਕ ਵਾਰੀ ਗਏ ਸੀ।
ਮੈਂ ਮਾਮੇ ਤੋਂ ਪਹਿਲਾਂ ਦੀ ਗੱਲ ਹੈ ਉਹ।
ਆਹੋ ਮਾਮਾ ਜੀ ਹੈਗੇ ਸੀ ਉਦੋਂ ਹੈਗੇ ਸੀ ਉਦੋਂ ਹੈਗੇ ਸੀ।
ਮਾਮੇ ਹੁੰਦੇ ਤੋਂ ਹੁੰਦੇ ਤੋਂ ਮਾਮਾ ਜੀ।
ਮਾਮੇ ਤੋਂ ਬਾਅਦ ਤਾਂ ਫਿਰ
ਮਾਮਾ ਜੀ ਨੂੰ ਫੋਨ ਕੀਤਾ ਉਹਨਾਂ ਨੇ ਸਾਨੂੰ ਉਹ ਚੌਂਕ 'ਚ ਭੇਜਿਆ ਨੈਸਲੇ ਕੋਲੇ ਲੈਣ ਵਾਸਤੇ। ਇਹ ਸਕੂਟਰ ਤੇ ਗਏ ਸੀ ਉਦੋਂ।
ਉਦੋਂ ਵਹੀਕਲਸ ਘੱਟ ਹੁੰਦੇ ਸੀ ਆਪਾਂ ਸਕੂਟਰ ਤੇ ਆਰਾਮ ਨਾਲ ਜਾ ਸਕਦੇ
ਮਾਮਾ ਜੀ ਨੈਸਲੇ 'ਚ ਸੀ ਨਾ।
ਹੁਣ ਤਾਂ ਡਰ ਲੱਗਦਾ ਹੁਣ ਤਾਂ 10
ਸੀ। ਹੁਣ ਤਾਂ
ਆਪਾਂ
20 ਕਿਲੋਮੀਟਰ
ਤੁਸੀਂ
ਖਡੂਰ ਵਾਲੇ ਵਿਆਹ 'ਚ ਆਪਾਂ ਇਹ ਸਕੂਟਰਾਂ ਤੇ ਹੀ ਆ ਜਾਂਦੇ ਸੀ।
ਮਸਾਂ ਮਸ।
ਕੋਲ ਦੀ ਜੇ ਕੋਈ ਸਕੂਟਰ ਵਾਲਾ ਹੋਵੇ ਨਾ ਆਪਦੇ ਮਨ ਚ ਆਉਂਦਾ ਮੈਂ ਗੱਡੀ ਬਹੁਤ ਹੌਲੀ ਕਰ ਲੈਂਦੀ ਹਾਂ ਵੀ ਕੋਈ ਕਿਸੇ ਤੋਂ ਗਲਤ ਨਾ ਹੋ ਜਾਵੇ।
ਇੱਕ ਵਿਆਹ 'ਚ ਆਏ ਆ ਜੀ ਅਸੀਂ ਤੁਸੀਂ ਤਾਂ ਨਹੀਂ ਸੀ ਆਏ ਉਸ ਵਿਆਹ 'ਚ ਇੱਕ ਵਿਆਹ 'ਚ ਆਏ ਆ ਅਸੀਂ।
ਇੱਕ ਇਕੱਠੇ ਆਏ ਆ ਆਪਾਂ ਪਾਲੀ ਦੇ ਵਿਆਹ 'ਚ।
ਹਾਂ।
ਨਹੀਂ ਇੱਕ ਵਿਆਹ 'ਚ ਅਸੀਂ ਆਪਦਾ ਅੱਡਾ ਆਏ ਸੀ।
ਕਰਮਪਾਲ ਹੋਣ ਵਾਲਾ ਸੀ ਜਦੋਂ।
ਬੱਸ 'ਚ ਹੀ ਜਾਂਦੇ ਸੀ
ਹਾਂ ਉਦੋਂ ਹਾਂ।
ਉਦੋਂ ਸਕੂਟਰਾਂ ਤੇ ਸੀ।
ਬੱਸ 'ਚ ਹੀ ਚਲੇ ਜਾਂਦੇ ਸੀ।
ਸਕੂਟਰਾਂ ਤੇ ਆਇਆ ਕਰ ਜਦੋਂ
ਹਾਂ।
ਪਹੁੰਚ ਜਾਂਦੇ ਸੀ ਟਾਈਮ ਤੇ ਬੱਸਾਂ 'ਚ ਵੀ ਪਤਾ ਨਹੀਂ ਕਿਵੇਂ।
ਪਾਲੀ ਦਾ ਵਿਆਹ ਸੀ।
ਉਦੋਂ ਬੱਸਾਂ ਦੇ ਰੂਟਸ ਬਹੁਤ ਜ਼ਿਆਦਾ ਸੀ ਹੁਣ ਸਵਾਰੀਆਂ ਜਾਣੋਂ ਹਟ ਗਈਆਂ।
ਉਹ ਹੁਣ ਵੀ ਨੇ ਰੂਟ ਤਾਂ ਹੁਣ ਵੀ ਨੇ ਆਪਾਂ ਹੁਣ ਜਾਂਦੇ ਨਹੀਂ। ਆਪਾਂ ਤਾਂ ਹੁਣ ਜ਼ਿਆਦਾ ਉਹ ਸਮਝਣ ਲੱਗ ਗਏ ਬੱਸਾਂ।
ਹਾਂਜੀ ਚੱਲਿਆ ਹੁਣ ਭੈਣ ਹੁਣੀ।
ਖਿੱਚਣ ਲੱਗੇ ਜੱਫੀਆਂ ਜੁੱਫੀਆਂ ਤਾਂ ਅਸੀਂ ਪਾ ਹਟੇ। ਮੈਂ ਦੁਬਾਰੇ ਕਰਾਂ।
ਚਲੋ ਠੀਕ ਹੈ ਜੀ ਠੀਕ।
ਦੁਬਾਰਾ ਦੁਬਾਰਾ ਜੱਫੀਆਂ ਪਾ ਲਓ ਭਾਈ ਉਵੇਂ ਕੀ ਹੈ ਸਾਰੇ ਜਣੇ।
ਚੱਲ ਆ ਜਾ ਬਲਜਿੰਦਰ।
ਕਹਿਣਗੇ ਵੀ ਇੱਕ ਵਾਰ ਮੈਂ।
ਕਹਿ ਕਹਿ ਵੇ ਤਾਂ ਮਿਲ ਲਏ ਅਸੀਂ।
ਹਾਂਜੀ ਹਾਂਜੀ ਵਧੀਆ ਵਧੀਆ।
ਚੱਲ ਠੀਕ ਆ ਤੂੰ ਤਾਂ ਮਿਲ ਲੈ।
ਹਾਂਜੀ ਠੀਕ ਹੈ ਜੀ, ਠੀਕ ਹੈ।
ਫੁੱਫੜ ਜੀ ਨੂੰ ਮਿਲ ਲੈ? ਨਹੀਂ। ਮਿਲੋ। ਤੁਹਾਨੂੰ ਮਿਲਣ ਆਉਂਦੇ ਨੇ।
ਹਾਂਜੀ ਹਾਂਜੀ।